ਸਤਿ ਸ਼੍ਰੀ ਅਕਾਲ, ਆਪ ਸਭ ਜੀ ਦਾ ਸਵਾਗਤ ਹੈ ਮੇਰੇ ਅਕੱਥ ਜ਼ਿੰਦਗੀ ਚੈਨਲ ਤੇ। ਹਾਜ਼ਰ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਕਹਾਣੀ ਜ਼ਰੂਰ ਪਸੰਦ ਆਵੇਗੀ। ਕਹਿੰਦੇ ਹਨ ਇੱਕ ਵਪਾਰੀ ਹਮੇਸ਼ਾ ਵਪਾਰੀ ਹੀ ਹੁੰਦਾ ਹੈ, ਉਸ ਨੂੰ ਹਰ ਇੱਕ ਚੀਜ਼ ਵਿੱਚੋਂ ਵਪਾਰ ਨਜ਼ਰ ਆਉਂਦਾ ਹੈ। ਵਪਾਰ ਦੇ ਚੱਕਰ ਵਿੱਚ ਕਦੇ-ਕਦੇ ਉਹ ਰਿਸ਼ਤੇ ਨਾਤੇ ਸਭ ਕੁਝ ਭੁੱਲ ਜਾਂਦਾ ਹੈ। ਅਜਿਹੀ ਪੁਰਾਤਨ ਸਮਿਆਂ ਦੀ ਇੱਕ ਵਪਾਰੀ ਦੀ ਕਹਾਣੀ ਹੈ, ਐਂ ਕਹਿ ਲਓ ਕਿ ਵਣਜਾਰੇ ਦੀ ਹੈ, ਜੋ ਵਣਜਾਰਾ ਉਹ ਜੋ ਵਣਜ ਦਾ ਵਪਾਰ ਕਰਦਾ ਹੈ। ਇੱਕ ਵਣਜਾਰਾ ਤੇ ਉਸ ਦੀ ਪਤਨੀ ਇੱਕ ਰਾਜ ਤੋਂ ਦੂਸਰੇ ਰਾਜ ਵਿੱਚ ਕਮਾਈ ਕਰਨ ਲਈ ਜਾਂਦੇ ਹਨ। ਇੱਕ ਸਟੇਟ ਤੋਂ ਦੂਸਰੀ ਸਟੇਟ ਵਿੱਚ ਜਦੋਂ ਉਹ ਪਹੁੰਚਦੇ ਨੇ, ਉਹਨਾਂ ਨੂੰ ਕੁਝ ਡਾਕੂ ਮਿਲ ਜਾਂਦੇ ਹਨ। ਉਹਨਾਂ ਡਾਕੂਆਂ ਨੇ ਉਸ ਵਣਜਾਰੇ ਤੇ ਉਸ ਵਣਜਾਰੇ ਦੀ ਪਤਨੀ ਦੇ ਕੋਲੋਂ ਜੋ ਕੁਝ ਵੀ ਹੁੰਦਾ ਹੈ, ਗਹਿਣਾ ਗੱਟਾ, ਪੈਸਾ ਧੇਲਾ, ਸਭ ਉਹਨਾਂ ਜਿਸ ਨਾਲ ਵਪਾਰ ਕਰਨਾ ਹੁੰਦਾ ਹੈ, ਸਭ ਕੁਝ ਲੁੱਟ ਲੈਂਦੇ ਹਨ। ਇਸ ਤਰ੍ਹਾਂ ਵਣਜਾਰਾ ਤੇ ਉਸ ਦੀ ਪਤਨੀ ਨੂੰ ਡਾਕੂਆਂ ਨੇ ਭਿਖਾਰੀ ਬਣਾ ਦਿੱਤਾ। ਇਸ ਤੋਂ ਬਾਅਦ ਡਾਕੂਆਂ ਦੀ ਮੰਡਲੀ ਉੱਥੋਂ ਚਲੀ ਜਾਂਦੀ ਹੈ, ਪਰ ਵਣਜਾਰਾ ਤੇ ਉਸ ਦੀ ਪਤਨੀ ਆਪਣੇ ਲੁੱਟੇ ਜਾਣ ਦੀ ਚਿੰਤਾ ਵਿੱਚ ਪੈ ਜਾਂਦੇ ਤੇ ਸੋਚਣ ਲੱਗ ਜਾਂਦੇ ਹਨ ਕਿ ਅੱਗੇ ਹੁਣ ਕੀ ਕੀਤਾ ਜਾਵੇ। ਇੱਕ ਅਣਜਾਣ ਸ਼ਹਿਰ ਵਿੱਚ ਦੋਹਾਂ ਦਾ ਇਹ ਸੋਚ-ਸੋਚ ਕੇ ਬੁਰਾ ਹਾਲ ਹੋ ਜਾਂਦਾ, ਕਿਉਂਕਿ ਅਣਜਾਣ ਸ਼ਹਿਰ ਵਿੱਚ ਪੈਸਾ ਧੇਲਾ ਹੀ ਸਭ ਕੁਝ ਹੁੰਦਾ ਹੈ। ਵਣਜਾਰਾ ਆਪਣੀ ਪਤਨੀ ਨੂੰ ਲੈ ਕੇ ਅਣਜਾਣ ਸ਼ਹਿਰ ਵੱਲ ਤੁਰ ਪੈਂਦਾ ਹੈ, ਪਰ ਉਸ ਨੂੰ ਚਿੰਤਾ ਖਾਈ ਜਾ ਰਹੀ ਹੁੰਦੀ ਹੈ, ਹੁਣ ਵਪਾਰ ਕਰਾਂ ਤੇ ਕਿਸ ਨਾਲ ਕਰਾਂ? ਇਹੀ ਚਿੰਤਾ ਵਿੱਚ ਉਹ ਅੱਗੇ ਤੁਰਿਆ ਜਾਂਦਾ ਹੈ। ਉਸੇ ਨਗਰ ਦੇ ਬਾਹਰ ਉਸ ਨੂੰ ਇੱਕ ਸਾਧੂ ਦੀ ਕੁਟੀਆ ਦਿਖਾਈ ਦਿੰਦੀ ਹੈ। ਉਹ ਵਣਜਾਰਾ ਆਪਣੀ ਪਤਨੀ ਨੂੰ ਲੈ ਕੇ ਉਸ ਕੁਟੀਆ ਵੱਲ ਤੁਰ ਪੈਂਦਾ ਹੈ। ਜਦੋਂ ਕੁਟੀਆ ਕੋਲ ਪਹੁੰਚਦਾ ਤਾਂ ਉੱਥੇ ਉਸ ਨੂੰ ਇੱਕ ਸਾਧੂ ਮਿਲਦਾ ਹੈ, ਜੋ ਲੋਕਾਂ ਨੂੰ ਪ੍ਰਵਚਨ ਦੇ ਰਿਹਾ ਹੁੰਦਾ ਹੈ ਤੇ ਉਹਨਾਂ ਦੀਆਂ ਸਮੱਸਿਆ ਦਾ ਹੱਲ ਕਰ ਰਿਹਾ ਹੁੰਦਾ ਹੈ। ਸਾਧੂ ਨੂੰ ਦੇਖ ਕੇ ਵਣਜਾਰਾ ਸੋਚਣ ਲੱਗ ਜਾਂਦਾ, ਕਿਉਂ ਨਾ ਮੈਂ ਵੀ ਸਾਧੂ ਨੂੰ ਆਪਣੀ ਸਮੱਸਿਆ ਦੱਸਾਂ, ਸ਼ਾਇਦ ਮੇਰੀਆਂ ਸਮੱਸਿਆ ਦਾ ਕੋਈ ਹੱਲ ਕਰ ਦੇਵੇ। ਇਸੇ ਵਿਚਾਰ ਨਾਲ ਉਹ ਸਾਧੂ ਮਹਾਤਮਾ ਦੇ ਕੋਲ ਪਹੁੰਚਦਾ ਹੈ ਤੇ ਉਸ ਸਾਧੂ ਨੂੰ ਆਪਣੀ ਸਮੱਸਿਆ ਦੱਸਦਾ ਹੈ। ਉਹ ਦੱਸਦਾ ਹੈ, ਮਹਾਰਾਜ, ਮੇਰੇ ਕੋਲ ਜੋ ਵੀ ਧਨ ਦੌਲਤ ਸੀ ਸਭ ਡਾਕੂਆਂ ਨੇ ਲੁੱਟ ਲਈ। ਮੈਂ ਕੀ ਕਰਾਂ? ਮੈਨੂੰ ਕੋਈ ਹੱਲ ਨਜ਼ਰ ਨਹੀਂ ਆ ਰਿਹਾ, ਪਰ ਜੇਕਰ ਤੁਸੀਂ ਮੇਰੀ ਪਤਨੀ ਨੂੰ ਕਿਸੇ ਸੇਠ ਦੇ ਕੋਲ ਗਹਿਣੇ ਰੱਖ ਦਿਓ, ਮੈਨੂੰ ਪੈਸਾ ਲੈ ਦਿਓ, ਤਾਂ ਤੁਹਾਡੀ ਬਹੁਤ ਕਿਰਪਾ ਹੋਵੇਗੀ। ਜਦੋਂ ਸਾਧੂ ਨੇ ਵਣਜਾਰੇ ਦੀ ਗੱਲ ਸੁਣੀ ਤਾਂ ਸਾਧੂ ਨੂੰ ਵਪਾਰੀ ਉਸ ਵਣਜਾਰੇ ਤੇ ਦਇਆ ਆ ਜਾਂਦੀ ਹੈ। ਸਾਧੂ ਨੇ ਆਪਣੇ ਜਾਣ ਪਛਾਣ ਦੇ ਕਿਸੇ ਸੇਠ ਬਾਰੇ ਉਸ ਵਪਾਰੀ ਨੂੰ ਦੱਸਿਆ।
ਉਸ ਦੇ ਕੋਲ ਉਹਨਾਂ ਦੋਹਾਂ ਨੂੰ ਭੇਜ ਦਿੱਤਾ। ਵਣਜਾਰਾ ਆਪਣੀ ਪਤਨੀ ਨੂੰ ਲੈ ਕੇ ਉਸ ਸੇਠ ਕੋਲ ਚਲਿਆ ਗਿਆ। ਸੇਠ ਨੂੰ ਹੱਥ ਜੋੜ ਕੇ ਕਹਿਣ ਲੱਗਾ, ਸੇਠ ਜੀ, ਮੈਨੂੰ ਕੁਝ ਪੈਸਿਆਂ ਦੀ ਜ਼ਰੂਰਤ ਹੈ। ਮੇਰੇ ਕੋਲ ਗਹਿਣੇ ਰੱਖਣ ਨੂੰ ਕੁਝ ਵੀ ਨਹੀਂ ਹੈ ਸਿਵਾਏ ਮੇਰੀ ਪਤਨੀ ਦੇ। ਹੁਣ ਤੁਸੀਂ ਮੇਰੀ ਪਤਨੀ ਨੂੰ ਗਹਿਣੇ ਰੱਖ ਕੇ ਮੈਨੂੰ ਕੁਝ ਪੈਸੇ ਦੇ ਦੇਵੋ। ਮੈਂ ਉਹਨਾਂ ਪੈਸਿਆਂ ਨਾਲ ਵਪਾਰ ਕਰਕੇ ਜਲਦੀ ਹੀ ਸਮੇਤ ਵਿਆਜ ਤੁਹਾਨੂੰ ਉਹ ਰਕਮ ਵਾਪਸ ਕਰ ਦੇਵਾਂਗਾ। ਆਪਣੀ ਪਤਨੀ ਨੂੰ ਤੁਹਾਡੇ ਤੋਂ ਛੁਡਾ ਕੇ ਲੈ ਜਾਵਾਂਗਾ। ਉਦੋਂ ਤੱਕ ਮੇਰੀ ਪਤਨੀ ਤੁਹਾਡੇ ਵੱਲੋਂ ਦਿੱਤੇ ਪੈਸਿਆਂ 'ਤੇ ਤੁਹਾਡੇ ਕੋਲ ਗਹਿਣੇ ਰਹੇਗੀ, ਤੁਹਾਡੇ ਘਰ ਦਾ ਕੰਮਕਾਰ ਕਰੇਗੀ। ਗਹਿਣੇ ਰੱਖਣ ਦਾ ਮਤਲਬ ਇਹ ਸੀ, ਜਿਵੇਂ ਅੱਜ ਕੱਲ੍ਹ ਅਸੀਂ ਕਿਸੇ ਨੂੰ ਇਸ ਵਿਸ਼ਵਾਸ 'ਤੇ ਪੈਸੇ ਦੇ ਦਿੰਦੇ ਹਾਂ, ਉਸ ਦੇ ਬਦਲੇ ਉਹ ਸਾਡਾ ਕੰਮ ਕਰੇਗਾ ਜਾਂ ਪੈਸੇ ਵਾਪਸ ਕਰੇਗਾ। ਸੇਠ ਦੇ ਸੇਠ ਨੇ ਜਦੋਂ ਵਣਜਾਰੇ ਦੀ ਗੱਲ ਸੁਣੀ ਤਾਂ ਉਹ ਉਸ ਨੂੰ ਪੈਸੇ ਦੇਣ ਲਈ ਤਿਆਰ ਹੋ ਗਿਆ। ਉਸ ਨੂੰ ਉਸ ਦੀ ਮਜਬੂਰੀ ਦਾ ਪਤਾ ਲੱਗ ਚੁੱਕਾ ਸੀ। ਪੈਸਿਆਂ ਦੇ ਬਦਲੇ ਵਪਾਰੀ ਨੇ ਉਸ ਦੀ ਪਤਨੀ ਨੂੰ ਗਹਿਣੇ ਰੱਖ ਲਿਆ। ਵਣਜਾਰਾ ਸੇਠ ਦੇ ਕੋਲ ਆਪਣੀ ਪਤਨੀ ਨੂੰ ਗਹਿਣੇ ਰੱਖ ਕੇ ਸੇਠ ਤੋਂ ਕਰਜ਼ ਲੈ ਕੇ ਵਪਾਰ ਲਈ ਚਲਿਆ ਗਿਆ। ਦੇਖੋ, ਉਸ ਵਕਤ ਕਿੰਨਾ ਭਲਾ ਜ਼ਮਾਨਾ ਸੀ, ਕਿੰਨੇ ਭੋਲੇ ਲੋਕ ਸੀ। ਲੋਕਾਂ ਦੀ ਸੋਚ ਦਾ ਅੰਦਾਜ਼ਾ ਅਸੀਂ ਇਸ ਗੱਲ ਤੋਂ ਲਗਾ ਸਕਦੇ ਹਾਂ। ਵਣਜਾਰੇ ਨੇ ਸੇਠ ਤੋਂ ਪੈਸਿਆਂ ਜੋ ਪੈਸੇ ਲਏ ਸੀ, ਉਹਨਾਂ ਪੈਸਿਆਂ ਦਾ ਉਸਨੇ ਪਿਆਜ਼ ਖਰੀਦਿਆ ਤੇ ਦੂਸਰੇ ਜ਼ਰੂਰਤਮੰਦ ਲੋਕਾਂ ਨੂੰ ਮਹਿੰਗੇ ਰੇਟਾਂ 'ਤੇ ਵੇਚ ਦਿੱਤਾ। ਵੇਚ ਕੇ ਉਸਨੇ ਉਸ ਵਣਜਾਰੇ ਨੇ ਉਹਨਾਂ ਪੈਸਿਆਂ ਤੋਂ ਬਹੁਤ ਘੱਟ ਸਮੇਂ ਵਿੱਚ ਬਹੁਤ ਪੈਸਾ ਕਮਾ ਲਿਆ। ਹੁਣ ਵਣਜਾਰਾ ਛੇ ਸੱਤ ਮਹੀਨਿਆਂ ਬਾਅਦ ਹੁਣ ਉਹ ਸੇਠ ਕੋਲ ਵਾਪਸ ਪਹੁੰਚਿਆ, ਇਹ ਕਹਿਣ ਦੇ ਲਈ ਕਿ ਸੇਠ ਜੀ, ਹੁਣ ਤੁਸੀਂ ਆਪਣਾ ਹਿਸਾਬ ਕਰ ਲਓ, ਮੇਰੀ ਪਤਨੀ ਮੈਨੂੰ ਵਾਪਸ ਕਰ ਦੇਵੋ। ਇਹ ਸੁਣ ਕੇ ਸੇਠ ਨੇ ਕਿਹਾ, ਭਾਈ ਸਾਹਿਬ, ਇੱਕ ਗੱਲ ਦੱਸਾਂ, ਅੱਜ ਤੋਂ ਦੋ ਮਹੀਨੇ ਪਹਿਲਾਂ ਦੀ ਗੱਲ ਹੈ, ਤੇਰੀ ਪਤਨੀ ਅਚਾਨਕ ਬਿਮਾਰ ਹੋ ਗਈ। ਬਿਮਾਰੀ ਕਾਰਨ ਤੇਰੀ ਪਤਨੀ ਦੀ ਮੌਤ ਹੋ ਗਈ ਸੀ। ਮੈਂ ਤੇਰੀ ਪਤਨੀ ਦਾ ਬਹੁਤ ਇਲਾਜ ਕਰਵਾਇਆ, ਉਸ ਨੂੰ ਬਹੁਤ ਚੰਗੇ ਵੈਦਾਂ ਕੋਲ ਲੈ ਕੇ ਗਿਆ, ਪਰ ਉਹ ਬਚ ਨਹੀਂ ਸਕੀ। ਵਣਜਾਰੇ ਨੇ ਜਦੋਂ ਸੇਠ ਦੀ ਗੱਲ ਸੁਣੀ ਤਾਂ ਬਹੁਤ ਦੁਖੀ ਹੋਇਆ। ਫਿਰ ਥੋੜ੍ਹੀ ਦੇਰ ਸੋਚਣ ਤੋਂ ਬਾਅਦ ਹੌਸਲੇ ਨਾਲ ਉਸਨੇ ਸੇਠ ਨੂੰ ਕਿਹਾ, ਸੇਠ ਜੀ, ਜੋ ਹੋਣਾ ਸੀ ਉਹ ਹੋ ਚੁੱਕਾ ਹੈ। ਸ਼ਾਇਦ ਮੇਰੇ ਨਸੀਬਾਂ ਵਿੱਚ ਹੀ ਇਹ ਕੁਝ ਲਿਖਿਆ ਹੈ। ਜੇਕਰ ਉਹ ਮੇਰੇ ਨਾਲ ਵੀ ਹੁੰਦੀ ਤੇ ਜਦੋਂ ਉਸ ਦੀ ਮੌਤ ਦਾ ਵਕਤ ਆ ਜਾਂਦਾ ਤੇ ਉਸਨੇ ਮਰ ਹੀ ਜਾਣਾ ਸੀ, ਕਿਉਂਕਿ ਹੋਣੀ ਨੂੰ ਕੌਣ ਟਾਲ ਸਕਦਾ ਹੈ, ਪਰਮਾਤਮਾ ਦਾ ਹੁਕਮ ਹੈ, ਸਿਰ ਮੱਥੇ ਪ੍ਰਵਾਨ। ਫਿਰ ਵੀ ਤੁਸੀਂ ਆਪਣੇ ਪੈਸੇ ਮੇਰੇ ਤੋਂ ਲੈ ਲਓ ਤਾਂ ਕਿ ਮੈਨੂੰ ਇਸ ਗੱਲ ਦੀ ਸੰਤੁਸ਼ਟੀ ਹੋ ਜਾਏ ਕਿ ਮੈਂ ਆਪਣਾ ਕਰਜ਼ਾ ਚੁਕਾ ਦਿੱਤਾ, ਆਪਣੀ ਪਤਨੀ ਨੂੰ ਗਹਿਣੇ ਰੱਖਣ ਦਾ ਕਲੰਕ ਮੈਂ ਖੁਦ ਖੁਦ ਨੂੰ ਬਚਾ ਲਿਆ ਬਚਾ ਸਕਾਂ। ਵਣਜਾਰੇ ਦੀ ਗੱਲ ਸੁਣ ਕੇ ਸੁਣ ਕੇ ਉਹ ਸੇਠ ਕਹਿੰਦਾ ਹੈ, ਨਹੀਂ ਭਾਈ ਸਾਹਿਬ, ਮੈਂ ਹੁਣ ਤੇਰੇ ਕੋਲੋਂ ਪੈਸੇ ਕਿਵੇਂ ਲੈ ਸਕਦਾ ਹਾਂ, ਕਿਉਂਕਿ ਮੈਂ ਤੇਰੀ ਅਮਾਨਤ ਤੈਨੂੰ ਵਾਪਸ ਨਹੀਂ ਦੇ ਸਕਦਾ, ਤਾਂ ਤੇਰਾ ਕਰਜ਼ ਵੀ ਵਾਪਸ ਲੈਣ ਦਾ ਮੇਰਾ ਕੋਈ ਹੱਕ ਨਹੀਂ। ਪਰ ਵਣਜਾਰੇ ਨੇ ਸੇਠ ਨੂੰ ਵਾਰ-ਵਾਰ ਆਪਣਾ ਕਰਜ਼ ਵਾਪਸ ਲੈਣ ਲਈ ਕਿਹਾ, ਪਰ ਸੇਠ ਨਹੀਂ ਉਸ ਦੀ ਗੱਲ ਨਹੀਂ ਮੰਨਦਾ। ਫਿਰ ਉਦਾਸ ਭਾਵਨਾ ਦੇ ਨਾਲ ਵਣਜਾਰਾ ਉੱਥੋਂ ਚਲਿਆ ਜਾਂਦਾ ਤੇ ਰਸਤੇ ਵਿੱਚ ਫਿਰ ਉਹ ਉਸੇ ਸਥਾਨ 'ਤੇ ਪਹੁੰਚਦਾ ਹੈ ਜਿੱਥੇ ਉਸ ਨੂੰ ਸਾਧੂ ਮਹਾਤਮਾ ਪਹਿਲੀ ਵਾਰ ਮਿਲਿਆ ਸੀ। ਹਮੇਸ਼ਾ ਦੀ ਤਰ੍ਹਾਂ ਸਾਧੂ ਮਹਾਤਮਾ ਆਪਣੇ ਚਬੂਤਰੇ ਉੱਤੇ ਬੈਠਾ ਆਪਣੀ ਸੰਗਤ ਨੂੰ ਉਪਦੇਸ਼ ਦੇ ਰਿਹਾ ਸੀ। ਵਣਜਾਰਾ ਵੀ ਮਨ ਦੀ ਸ਼ਾਂਤੀ ਲਈ ਸ਼ਾਂਤੀ ਲਈ ਉੱਥੇ ਜਾ ਕੇ ਬੈਠ ਗਿਆ। ਸਾਧੂ ਮਹਾਤਮਾ ਦੇ ਪ੍ਰਵਚਨ ਸੁਣਨ ਲੱਗਾ। ਸਾਧੂ ਮਹਾਤਮਾ ਨੇ ਉਸ ਵਣਜਾਰੇ ਨੂੰ ਜਦੋਂ ਦੇਖਿਆ ਤਾਂ ਉਸਨੇ ਉਸ ਨੂੰ ਪਛਾਣ ਲਿਆ। ਉਸ ਤੋਂ ਉਸ ਦਾ ਹਾਲ ਚਾਲ ਪੁੱਛਿਆ। ਵਣਜਾਰੇ ਨੇ ਪੂਰਾ ਘਟਨਾਕ੍ਰਮ ਮਹਾਤਮਾ ਨੂੰ ਦੱਸਿਆ। ਮਹਾਤਮਾ ਇੱਕ ਸਿੱਧ ਪੁਰਸ਼ ਸੀ। ਵਣਜਾਰੇ ਦੀ ਗੱਲ ਸੁਣ ਕੇ ਸਾਧੂ ਨੇ ਕਿਹਾ, ਉਸ ਸੇਠ ਨੇ ਤੇਰੇ ਨਾਲ ਧੋਖਾ ਕੀਤਾ। ਤੇਰੀ ਪਤਨੀ ਨਿਸ਼ਚਿਤ ਰੂਪ ਵਿੱਚ ਜਿੰਦਾ ਹੈ। ਤੇਰੀ ਪਤਨੀ ਨੂੰ ਉਸ ਸੇਠ ਨੇ ਆਪਣੇ ਘਰ ਵਿੱਚ ਲੁਕੋ ਲਿਆ ਹੈ। ਹੁਣ ਤੂੰ ਐਵੇਂ ਕਰ, ਤੂੰ ਰਾਜੇ ਕੋਲ ਚਲਿਆ ਜਾ, ਰਾਜੇ ਦੇ ਦਰਬਾਰ ਜਾ ਕੇ ਰਾਜੇ ਨੂੰ ਬੇਨਤੀ ਕਰ ਕਿ ਮਹਾਰਾਜ, ਮੇਰੀ ਪਤਨੀ ਜੋ ਕਿ ਸੇਠ ਦੇ ਕੋਲ ਗਹਿਣੇ ਸੀ, ਮੈਂ ਉਸ ਦਾ ਕਰਜ਼ ਅਦਾ ਕਰਨ ਲਈ ਤਿਆਰ ਹਾਂ, ਪਰ ਸੇਠ ਮੇਰੀ ਪਤਨੀ ਨੂੰ ਦੇਣ ਲਈ ਤਿਆਰ ਨਹੀਂ, ਕਿਉਂਕਿ ਇਸ ਨਗਰ ਦਾ ਰਾਜਾ ਬਹੁਤ ਬੁੱਧੀਮਾਨ ਵਿਅਕਤੀ ਹੈ। ਉਹ ਨਿਸ਼ਚਿਤ ਰੂਪ ਵਿੱਚ ਤੇਰੀ ਪਤਨੀ ਨੂੰ ਉਸ ਸੇਠ ਤੋਂ ਤੈਨੂੰ ਵਾਪਸ ਦਵਾ ਦੇਵੇਗਾ। ਸਾਧੂ ਮਹਾਤਮਾ ਦੀ ਗੱਲ ਨੂੰ ਮੰਨ ਕੇ ਵਣਜਾਰਾ ਰਾਜੇ ਦੇ ਦਰਬਾਰ ਪਹੁੰਚਦਾ ਹੈ। ਰਾਜੇ ਦੇ ਦਰਬਾਰ ਵਿੱਚ ਪਹੁੰਚ ਕੇ ਉਸਨੇ ਰਾਜੇ ਨੂੰ ਗੁਹਾਰ ਲਾਈ, ਮਹਾਰਾਜ, ਮੇਰੀ ਪਤਨੀ ਸੇਠ ਤੋਂ ਮੈਨੂੰ ਲੈ ਦਿਓ। ਰਾਜੇ ਨੇ ਸੇਠ ਨੂੰ ਬੁਲਾਇਆ, ਉਸ ਤੋਂ ਪੁੱਛਿਆ ਕਿ ਇਹ ਵਿਅਕਤੀ ਜੋ ਵਣਜਾਰਾ ਹੈ, ਉਸਨੇ ਤੇਰੇ ਤੋਂ ਕੁਝ ਪੈਸੇ ਪੈਸਿਆਂ ਦੇ ਬਦਲੇ ਆਪਣੀ ਪਤਨੀ ਉਸਨੇ ਤੇਰੇ ਕੋਲ ਗਹਿਣੇ ਰੱਖ ਦਿੱਤੀ ਸੀ। ਸੇਠ ਨੇ ਸਵੀਕਾਰ ਕਰਦੇ ਹੋਏ ਕਿਹਾ, ਹਾਂ ਰਾਜਨ, ਵਣਜਾਰੇ ਦੀ ਇਹ ਗੱਲ ਬਿਲਕੁਲ ਸੱਚ ਹੈ। ਰਾਜੇ ਨੇ ਫਿਰ ਕਿਹਾ, ਤੂੰ ਇਸ ਦੀ ਪਤਨੀ ਨੂੰ ਕਿਉਂ ਵਾਪਸ ਨਹੀਂ ਕਰ ਰਿਹਾ? ਰਾਜੇ ਦੀ ਗੱਲ ਸੁਣਨ ਤੋਂ ਬਾਅਦ ਸੇਠ ਬੋਲਦਾ ਹੈ, ਕਿਵੇਂ ਵਾਪਸ ਕਰਾਂ ਮਹਾਰਾਜ, ਮੈਂ ਇਸ ਵਣਜਾਰੇ ਦੀ ਪਤਨੀ ਨੂੰ, ਕਿਉਂਕਿ ਇਸ ਵਣਜਾਰੇ ਨੂੰ ਮੈਂ ਦੱਸ ਦਿੱਤਾ ਹੈ, ਅੱਜ ਤੋਂ ਦੋ ਮਹੀਨੇ ਪਹਿਲਾਂ ਇਸ ਦੀ ਪਤਨੀ ਦੀ ਮੌਤ ਹੋ ਚੁੱਕੀ ਹੈ। ਮਹਾਰਾਜ, ਮੈਂ ਧਰਮਰਾਜ ਦੇ ਕੋਲ ਜਾ ਕੇ ਇਸ ਦੀ ਪਤਨੀ ਨੂੰ ਵਾਪਸ ਤਾਂ ਨਹੀਂ ਲਿਆ ਸਕਦਾ। ਰਾਜੇ ਨੇ ਪੁੱਛਿਆ, ਕੋਈ ਗਵਾਹ ਹੈ ਤੇਰੇ ਕੋਲ ਜੋ ਇਸ ਗੱਲ ਦੀ ਪੁਸ਼ਟੀ ਕਰੇ ਕਿ ਇਸ ਦੀ ਪਤਨੀ ਦੀ ਮੌਤ ਹੋ ਚੁੱਕੀ ਹੈ? ਤਾਂ ਸੇਠ ਕਹਿਣ ਲੱਗਾ, ਜੀ ਮਹਾਰਾਜ, ਇਸ ਗੱਲ ਦੀ ਪੁਸ਼ਟੀ ਕਰ ਦੇਵਾਂਗਾ। ਜਿਸ ਵੈਦ ਨੇ ਇਸ ਵਣਜਾਰੇ ਦੀ ਪਤਨੀ ਦਾ ਇਲਾਜ ਕੀਤਾ, ਉਹ ਚਾਰ ਵਿਅਕਤੀ ਜਿਨ੍ਹਾਂ ਨੇ ਇਸ ਦੀ ਪਤਨੀ ਨੂੰ ਸ਼ਮਸ਼ਾਨ ਘਾਟ ਵਿੱਚ ਲਿਜਾਣ ਲਈ ਮੋਢਾ ਦਿੱਤਾ, ਉਸ ਦਾ ਅੰਤਿਮ ਸੰਸਕਾਰ ਕੀਤਾ। ਸੇਠ ਨੇ ਇਹ ਗੱਲ ਇੰਨੇ ਵਿਸ਼ਵਾਸ ਨਾਲ ਕਹੀ ਕਿ ਰਾਜੇ ਨੂੰ ਉਸ ਦੀ ਗੱਲ ਤੇ ਵਿਸ਼ਵਾਸ ਹੋ ਗਿਆ। ਤਾਂ ਫਿਰ ਰਾਜੇ ਨੇ ਵਣਜਾਰੇ ਨੂੰ ਕਿਹਾ, ਜੇਕਰ ਤੇਰੀ ਪਤਨੀ ਜਿੰਦਾ ਹੁੰਦੀ, ਮੈਂ ਹਰ ਹਾਲ ਤੈਨੂੰ ਤੇਰੀ ਪਤਨੀ ਇਸ ਸੇਠ ਤੋਂ ਲੈ ਕੇ ਦਿੰਦਾ, ਪਰ ਹੁਣ ਇਹ ਮਜਬੂਰੀ ਹੈ, ਕੁਝ ਕੀਤਾ ਨਹੀਂ ਜਾ ਸਕਦਾ। ਇਸ ਤਰ੍ਹਾਂ ਰਾਜੇ ਨੇ ਵਣਜਾਰੇ ਨੂੰ ਸਮਝਾ ਕੇ ਵਾਪਸ ਭੇਜ ਦਿੱਤਾ। ਵਣਜਾਰਾ ਫਿਰ ਉਹ ਸਾਧੂ ਮਹਾਤਮਾ ਕੋਲ ਜਾਂਦਾ ਹੈ। ਉਸ ਨੂੰ ਜੋ ਕੁਝ ਵੀ ਰਾਜੇ ਦੇ ਦਰਬਾਰ ਵਿੱਚ ਹੋਇਆ, ਸਭ ਕੁਝ ਬਿਆਨ ਕਰਦਾ ਹੈ। ਇਹ ਸਭ ਕੁਝ ਸੁਣਨ ਤੋਂ ਬਾਅਦ ਮਹਾਤਮਾ ਨੇ ਕਿਹਾ, ਮੈਂ ਉਸ ਰਾਜੇ ਨੂੰ ਇੰਨਾ ਘੱਟ ਦਿਮਾਗ ਵਾਲਾ ਇਨਸਾਨ ਨਹੀਂ ਸਮਝਦਾ ਸੀ। ਮੈਨੂੰ ਦੁੱਖ ਹੈ ਕਿ ਉਸ ਨੇ ਤੇਰੇ ਨਾਲ ਨਿਆਂ ਨਹੀਂ ਕੀਤਾ। ਉਸ ਰਾਜੇ ਨੇ ਸੇਠ ਦੀਆਂ ਗੱਲਾਂ ਤੇ ਯਕੀਨ ਕਰ ਲਿਆ, ਤੈਨੂੰ ਸਮਝਾ ਕੇ ਵਾਪਸ ਭੇਜ ਦਿੱਤਾ। ਹੁਣ ਤੂੰ ਮੇਰੀ ਗੱਲ ਧਿਆਨ ਨਾਲ ਸੁਣ। ਤੂੰ ਇੱਕ ਵਾਰ ਫਿਰ ਉਸ ਰਾਜੇ ਦੇ ਕੋਲ ਜਾ। ਉਸ ਰਾਜੇ ਨੂੰ ਕਹਿ ਕਿ ਉਹ ਸਿਰਫ ਤਿੰਨ ਘੰਟਿਆਂ ਦੇ ਲਈ ਆਪਣੇ ਰਾਜਗੱਦੀ ਉੱਤੇ ਮੈਨੂੰ ਬਿਠਾ ਦੇਵੇ, ਯਾਨੀ ਕਿ ਸਾਧੂ ਨੂੰ ਬਿਠਾ ਦੇਵੇ, ਤੇ ਮੈਂ ਰਾਜੇ ਨੂੰ ਦੱਸਾਂਗਾ ਕਿ ਨਿਆਂ ਕਿਵੇਂ ਕੀਤਾ ਜਾਂਦਾ ਹੈ, ਨਿਆਂ ਕਿਸ ਨੂੰ ਕਹਿੰਦੇ ਹਨ। ਉਹ ਵਣਜਾਰਾ ਇੱਕ ਵਾਰ ਫਿਰ ਰਾਜੇ ਦੇ ਦਰਬਾਰ ਪਹੁੰਚਦਾ। ਜਿਵੇਂ ਉਸ ਨੂੰ ਉਸ ਮਹਾਤਮਾ ਨੇ ਕਿਹਾ ਸੀ, ਉਵੇਂ ਹੀ ਜਾ ਕੇ ਉਹ ਰਾਜੇ ਨੂੰ ਕਹਿੰਦਾ ਹੈ। ਰਾਜੇ ਨੇ ਵਣਜਾਰੇ ਦੀ ਗੱਲ ਸੁਣੀ। ਸੁਣਨ ਤੋਂ ਬਾਅਦ ਰਾਜੇ ਨੇ ਕਿਹਾ, ਮੈਨੂੰ ਤਿੰਨ ਘੰਟਿਆਂ ਦੇ ਲਈ ਆਪਣੀ ਰਾਜਗੱਦੀ ਛੱਡਣ ਵਿੱਚ ਕੋਈ ਇਤਰਾਜ਼ ਨਹੀਂ। ਅਗਰ ਤੈਨੂੰ ਨਿਆਂ ਮਿਲ ਸਕਦਾ ਹੈ ਤਾਂ ਮੈਂ ਤਿੰਨ ਘੰਟਿਆਂ ਲਈ ਆਪਣੀ ਰਾਜਗੱਦੀ ਛੱਡ ਸਕਦਾ ਹਾਂ। ਤੂੰ ਉਸ ਮਹਾਤਮਾ ਨੂੰ ਰਾਜ ਦਰਬਾਰ ਵਿੱਚ ਲੈ ਕੇ ਆ। ਰਾਜੇ ਦੀ ਗੱਲ ਸੁਣਨ ਤੋਂ ਬਾਅਦ ਵਣਜਾਰਾ ਸਾਧੂ ਮਹਾਤਮਾ ਦੇ ਕੋਲ ਜਾਂਦਾ ਹੈ। ਉਸ ਮਹਾਤਮਾ ਨੂੰ ਰਾਜ ਦਰਬਾਰ ਵਿੱਚ ਲੈ ਕੇ ਆਉਂਦਾ ਹੈ। ਜਦੋਂ ਉਹ ਸਾਧੂ ਮਹਾਤਮਾ ਰਾਜ ਦਰਬਾਰ ਵਿੱਚ ਪਹੁੰਚਦਾ ਤਾਂ ਰਾਜੇ ਨੇ ਆਪਣੀ ਰਾਜਗੱਦੀ ਛੱਡ ਦਿੱਤੀ। ਮਹਾਤਮਾ ਰਾਜਗੱਦੀ ਤੇ ਬਿਰਾਜਮਾਨ ਹੋ ਜਾਂਦਾ ਹੈ। ਮਹਾਤਮਾ ਦੇ ਸਾਹਮਣੇ ਸੇਠ ਨੂੰ ਪੇਸ਼ ਕੀਤਾ ਜਾਂਦਾ ਹੈ। ਮਹਾਤਮਾ ਨੇ ਸੇਠ ਨੂੰ ਪੁੱਛਿਆ, ਦੋ ਮਹੀਨੇ ਪਹਿਲਾਂ ਜਦੋਂ ਵਣਜਾਰੇ ਦੀ ਪਤਨੀ ਦੀ ਮੌਤ ਹੋ ਗਈ ਸੀ, ਉਸ ਦਾ ਕੋਈ ਸਬੂਤ ਹੈ ਤੇਰੇ ਕੋਲ? ਸੇਠ ਨੇ ਕਿਹਾ, ਹਾਂ ਜੀ ਹਾਂ, ਮੇਰੇ ਕੋਲ ਗਵਾਹ ਮੌਜੂਦ ਹਨ। ਫਿਰ ਰਾਜਾ ਬਣੇ ਸਾਧੂ ਮਹਾਤਮਾ ਨੇ ਸੇਠ ਦੇ ਗਵਾਹਾਂ ਨੂੰ ਦਵਾ ਦਰਬਾਰ ਵਿੱਚ ਪੇਸ਼ ਹੋਣ ਲਈ ਕਿਹਾ। ਸਭ ਤੋਂ ਪਹਿਲਾਂ ਉਸ ਸਾਧੂ ਨੇ ਉਸ ਵੈਦ ਨੂੰ ਬੁਲਾਇਆ ਜਿਸ ਨੇ ਵਣਜਾਰੇ ਦੀ ਪਤਨੀ ਦਾ ਇਲਾਜ ਕੀਤਾ ਸੀ। ਸਾਧੂ ਨੇ ਉਸ ਵੈਦ ਨੂੰ ਪੁੱਛਿਆ, ਕਿਉਂ ਭਾਈ, ਤੁਸੀਂ ਇਸ ਵਣਜਾਰੇ ਦੀ ਪਤਨੀ ਦਾ ਇਲਾਜ ਕੀਤਾ? ਵੈਦ ਬੋਲਦਾ ਹੈ, ਜੀ ਹਾਂ, ਮੈਂ ਵਣਜਾਰੇ ਦੀ ਪਤਨੀ ਦਾ ਇਲਾਜ ਕੀਤਾ। ਵੈਦ ਦੀ ਗੱਲ ਸੁਣਨ ਤੋਂ ਬਾਅਦ ਸਾਧੂ ਉਸ ਵੈਦ ਨੂੰ ਪੁੱਛਦਾ ਹੈ ਕਿ ਤੂੰ ਵਣਜਾਰੇ ਦੀ ਪਤਨੀ ਦਾ ਇਲਾਜ ਕਰਨ ਲਈ ਉਸ ਦੇ ਘਰ ਗਿਆ ਸੀ ਜਾਂ ਸੇਠ ਵਣਜਾਰੇ ਦੀ ਪਤਨੀ ਨੂੰ ਤੇਰੇ ਕੋਲ ਲੈ ਕੇ ਆਇਆ ਸੀ? ਰਾਜਾ ਬਣੇ ਸਾਧੂ ਮਹਾਤਮਾ ਦੀ ਗੱਲ ਸੁਣਨ ਤੋਂ ਬਾਅਦ ਵੈਦ ਰਾਜੇ ਨੂੰ ਕਹਿੰਦਾ ਹੈ, ਮਹਾਰਾਜ, ਸੇਠ ਜੀ ਮੇਰੇ ਕੋਲੋਂ ਖੁਦ ਆ ਕੇ ਦਵਾ ਲੈ ਜਾਂਦੇ ਸੀ। ਫਿਰ ਸਾਧੂ ਮਹਾਰਾਜ ਕਹਿੰਦਾ ਹੈ ਕਿ ਤੂੰ ਇਹ ਗੱਲ ਯਕੀਨ ਨਾਲ ਨਹੀਂ ਕਹਿ ਸਕਦਾ ਕਿ ਉਹ ਦਵਾਈ ਸੇਠ ਵਣਜਾਰੇ ਦੀ ਪਤਨੀ ਵਾਸਤੇ ਹੀ ਲੈ ਕੇ ਜਾਂਦਾ ਸੀ ਜਾਂ ਫਿਰ ਕਿਸੇ ਹੋਰ ਦੇ ਲਈ। ਸਾਧੂ ਦੀ ਗੱਲ ਸੁਣਨ ਤੋਂ ਬਾਅਦ ਹੁਣ ਵੈਦ ਕਹਿੰਦਾ ਹੈ, ਇਹ ਗੱਲ ਮੈਂ ਯਕੀਨ ਨਾਲ ਨਹੀਂ ਕਹਿ ਸਕਦਾ ਕਿ ਸੇਠ ਇਹ ਦਵਾਈ ਵਣਜਾਰੇ ਦੀ ਪਤਨੀ ਵਾਸਤੇ ਹੀ ਲੈ ਕੇ ਜਾਂਦਾ ਸੀ ਜਾਂ ਕਿਸੇ ਹੋਰ ਦੇ ਲਈ, ਪਰ ਦਵਾਈ ਜ਼ਰੂਰ ਲੈ ਕੇ ਜਾਂਦਾ ਸੀ। ਵੈਦ ਦੀ ਗੱਲ ਸੁਣਨ ਤੋਂ ਬਾਅਦ ਉਹ ਸਾਧੂ ਕਹਿੰਦਾ ਹੈ, ਮਤਲਬ ਤਾਂ ਇਹੀ ਹੈ ਤੂੰ ਮਰੀਜ਼ ਨੂੰ ਬਿਨਾਂ ਦੇਖੇ ਹੀ ਦਵਾਈ ਦੇ ਦਿੰਦਾ ਹੈ। ਇਹ ਤਾਂ ਗੰਭੀਰ ਮਾਮਲਾ ਹੈ। ਤੂੰ ਦਵਾਈ ਦੀ ਥਾਂ ਕਿਸੇ ਨੂੰ ਜ਼ਹਿਰ ਵੀ ਦੇ ਸਕਦਾ ਹੈ ਤੇ ਹੋ ਸਕਦਾ ਹੈ ਤੇਰੇ ਦੁਆਰਾ ਦਿੱਤੇ ਗਏ ਜ਼ਹਿਰ ਨਾਲ ਵਣਜਾਰੇ ਦੀ ਪਤਨੀ ਦੀ ਮੌਤ ਹੋ ਗਈ ਹੋਵੇ। ਸਾਧੂ ਦੀ ਗੱਲ ਸੁਣਨ ਤੋਂ ਬਾਅਦ ਵੈਦ ਦੇ ਚਿਹਰੇ ਦਾ ਰੰਗ ਲਾਲ ਪੀਲਾ ਹੋ ਪੈ ਜਾਂਦਾ ਹੈ। ਉਹ ਫੌਰਨ ਕਹਿੰਦਾ ਹੈ, ਨਹੀਂ ਹਜ਼ੂਰ ਮਹਾਰਾਜ, ਹਰਗਿਜ਼ ਵੀ ਨਹੀਂ। ਮੈਂ ਆਪਣੇ ਕਿਸੇ ਮਰੀਜ਼ ਨੂੰ ਦਵਾ ਦੇ ਬਦਲੇ ਜ਼ਹਿਰ ਕਿਉਂ ਦੇਵਾਂਗਾ? ਇਸ ਤਰ੍ਹਾਂ ਮੇਰੀ ਇੱਜ਼ਤ ਮਿੱਟੀ ਵਿੱਚ ਮਿਲ ਜਾਵੇਗੀ। ਵੈਦ ਦੀ ਗੱਲ ਸੁਣਨ ਤੋਂ ਬਾਅਦ ਮਹਾਤਮਾ ਕਹਿੰਦਾ ਹੈ, ਹੁਣ ਤਾਂ ਤੂੰ ਇਹੀ ਗੱਲ ਕਹੇਗਾ, ਮੈਂ ਤੈਨੂੰ ਆਪਣੇ ਕਰਤੱਵ ਦੇ ਪ੍ਰਤੀ ਲਾਪਰਵਾਹੀ ਵਰਤਣ ਦੇ ਲਈ, ਇੱਕ ਮਰੀਜ਼ ਦੇ ਜੀਵਨ ਨਾਲ ਖੜਵਾ ਖਿਲਵਾੜ ਕਰਨ ਦੇ ਲਈ ਤੇ ਇਸ ਅਪਰਾਧ ਲਈ ਹੁਣ ਤੈਨੂੰ ਪੰਜਾਹ ਕੋੜੇ ਮਾਰਨ ਦਾ ਆਦੇਸ਼ ਦਿੰਦਾ ਹਾਂ। ਇਸ ਦੇ ਨਾਲ ਤੇਰਾ ਮੂੰਹ ਕਾਲਾ ਕਰਕੇ ਸਾਰੇ ਨਗਰ ਦੇ ਵਿੱਚ ਤੈਨੂੰ ਘੁਮਾਇਆ ਜਾਵੇਗਾ। ਹੁਣ ਤੂੰ ਹੀ ਸੋਚ ਸਕਦਾ ਹੈ, ਤੂੰ ਸੱਚ ਬੋਲੇਗਾ ਜਾਂ ਫਿਰ ਆਪਣੇ ਸੈਨਿਕਾਂ ਨੂੰ ਤੈਨੂੰ ਗ੍ਰਿਫਤਾਰ ਕਰਨ ਦਾ ਆਦੇਸ਼ ਦੇਵਾਂ।
ਇਹ ਗੱਲ ਸੁਣਨ ਤੋਂ ਬਾਅਦ ਵੈਦ ਦਾ ਸਾਰਾ ਸਰੀਰ ਕੰਬਣ ਲੱਗ ਜਾਂਦਾ ਹੈ ਤੇ ਉਹ ਸਾਧੂ ਦੇ ਚਰਨਾਂ ਵਿੱਚ ਜਾ ਕੇ ਡਿੱਗ ਪੈਂਦਾ ਤੇ ਕਹਿੰਦਾ ਹੈ, ਹਜ਼ੂਰ, ਮੈਨੂੰ ਮਾਫ ਕਰ ਦੇਵੋ। ਮੈਂ ਸਵੀਕਾਰ ਕਰਦਾ ਹਾਂ ਕਿ ਮੈਂ ਸੇਠ ਦੇ ਦੱਸੇ ਕਿਸੇ ਵੀ ਮਰੀਜ਼ ਦਾ ਇਲਾਜ ਨਹੀਂ ਕੀਤਾ। ਸੇਠ ਨੇ ਮੈਨੂੰ ਪੰਜ ਮੋਹਰਾਂ ਦਾ ਲਾਲਚ ਦਿੱਤਾ ਸੀ ਇਹ ਗਵਾਹੀ ਦੇਣ ਦੇ ਲਈ। ਬਸ ਮੇਰਾ ਇੰਨਾ ਹੀ ਅਪਰਾਧ ਹੈ ਕਿ ਮੈਂ ਲਾਲਚ ਵਿੱਚ ਆ ਕੇ ਇਹ ਸੇਠ ਦੀ ਗੱਲ ਮੰਨ ਲਈ। ਰਾਜਾ ਬਣੇ ਸਾਧੂ ਮਹਾਤਮਾ ਨੇ ਕਿਹਾ, ਕੁਝ ਵੀ ਹੋਵੇ, ਤੁਸੀਂ ਅਪਰਾਧ ਤਾਂ ਕੀਤਾ ਹੀ ਹੈ, ਇਸ ਲਈ ਮੈਂ ਤੈਨੂੰ ਝੂਠੀ ਗਵਾਹੀ ਦੇ ਇਲਜ਼ਾਮ ਵਿੱਚ ਦਸ ਕੋੜੇ ਮਾਰਨ ਦਾ ਆਦੇਸ਼ ਦਿੰਦਾ ਹਾਂ। ਸਾਧੂ ਮਹਾਤਮਾ ਦੇ ਆਦੇਸ਼ ਤੇ ਰਾਜਾ ਦੇ ਸੈਨਿਕਾਂ ਨੇ ਤੁਰੰਤ ਹੀ ਪਾਲਣਾ ਕੀਤੀ। ਸੈਨਿਕਾਂ ਨੇ ਭਰੇ ਦਰਬਾਰ ਵਿੱਚ ਉਸ ਵੈਦ ਨੂੰ ਕੋੜੇ ਮਾਰਨੇ ਸ਼ੁਰੂ ਕਰ ਦਿੱਤੇ। ਪਹਿਲਾ ਕੋੜਾ ਵੱਜਦੇ ਸਾਰ ਹੀ ਉਹ ਜ਼ੋਰ ਨਾਲ ਚਿੱਲਾ ਉੱਠਿਆ, ਤਿਲਮਿਲਾ ਉੱਠਿਆ ਤੇ ਕਹਿਣ ਲੱਗਾ, ਮਹਾਰਾਜ, ਰਹਿਮ ਕਰੋ, ਮੇਰੇ ਤੇ ਰਹਿਮ ਕਰੋ, ਮੈਂ ਮਰ ਜਾਵਾਂਗਾ। ਹਰ ਕੋੜੇ ਨੂੰ ਵੱਜਣ ਤੋਂ ਬਾਅਦ ਉਸ ਦੇ ਗਲੇ ਵਿੱਚੋਂ ਇੱਕ ਤਰਸਯੋਗ ਆਵਾਜ਼ ਨਿਕਲਦੀ। ਵੈਦ ਦੇ ਨਾਲ ਇਵੇਂ ਸਭ ਕੁਝ ਹੁੰਦਾ ਦੇਖ ਕੇ ਸੇਠ ਦੇ ਗਵਾਹ ਦੇ ਤੌਰ ਤੇ ਬੁਲਾਏ ਗਏ ਚਾਰ ਵਿਅਕਤੀਆਂ ਦਾ ਕਲੇਜਾ ਹੁਣ ਮੂੰਹ ਨੂੰ ਆ ਗਿਆ, ਜਿਨ੍ਹਾਂ ਨੇ ਵਣਜਾਰੇ ਦੀ ਪਤਨੀ ਨੂੰ ਸ਼ਮਸ਼ਾਨ ਘਾਟ ਵਿੱਚ ਲਿਜਾਣ ਲਈ ਮੋਢਾ ਦਿੱਤਾ ਸੀ, ਸੰਸਕਾਰ ਕਰਾਇਆ ਸੀ। ਹੁਣ ਵਾਰੀ ਉਹਨਾਂ ਚਾਰੇ ਗਵਾਹਾਂ ਦੀ ਸੀ। ਸਾਧੂ ਮਹਾਤਮਾ ਨੇ ਉਹਨਾਂ ਨੂੰ ਪੁੱਛਿਆ ਕਿ ਤੁਹਾਡਾ ਕਹਿਣਾ ਕੀ ਹੈ? ਤੁਸੀਂ ਚਾਰਾਂ ਨੇ ਇਸ ਵਣਜਾਰੇ ਦੀ ਪਤਨੀ ਦੀ ਮ੍ਰਿਤਕ ਦੇਹ ਨੂੰ ਮੋਢਾ ਦਿੱਤਾ, ਸ਼ਮਸ਼ਾਨ ਘਾਟ ਲੈ ਕੇ ਗਏ ਤੇ ਸੰਸਕਾਰ ਕੀਤਾ। ਮੈਨੂੰ ਦੱਸੋ ਕਿ ਅੰਤਿਮ ਸੰਸਕਾਰ ਕਰਨ ਤੋਂ ਪਹਿਲਾਂ ਜਦੋਂ ਮ੍ਰਿਤਕ ਸਰੀਰ ਨੂੰ ਇਸ਼ਨਾਨ ਕਰਾਇਆ ਗਿਆ ਸੀ ਜਾਂ ਫਿਰ ਉਸ ਨੂੰ ਕਫਨ ਵਿੱਚ ਲਪੇਟਿਆ ਗਿਆ, ਧਰਤੀ ਤੇ ਰੱਖਿਆ ਗਿਆ, ਇਸ਼ਨਾਨ ਦੇ ਦੌਰਾਨ ਕੀ ਤੁਸੀਂ ਉਸ ਇਸਤਰੀ ਦਾ ਮ੍ਰਿਤਕ ਦੇਹ ਦੇਖਿਆ ਸੀ? ਇਹ ਸੁਣ ਕੇ ਉਸ ਸੇਠ ਦੇ ਚਾਰੇ ਗਵਾਹ ਕਹਿਣ ਲੱਗੇ, ਨਹੀਂ, ਨਹੀਂ ਹਜ਼ੂਰ, ਅਸੀਂ ਉਸ ਮ੍ਰਿਤਕ ਦੇਹ ਨੂੰ ਨਹੀਂ ਦੇਖਿਆ। ਜਦੋਂ ਸੇਠ ਨੇ ਅਰਥੀ ਤਿਆਰ ਕਰ ਲਈ ਸੀ, ਉਸ ਤੋਂ ਬਾਅਦ ਉਸ ਨੂੰ ਅਸੀਂ ਸ਼ਮਸ਼ਾਨ ਘਾਟ ਲੈ ਕੇ ਗਏ, ਉੱਥੇ ਉਸ ਦਾ ਅੰਤਿਮ ਸੰਸਕਾਰ ਕਰ ਦਿੱਤਾ। ਉਹਨਾਂ ਚਾਰੇ ਗਵਾਹਾਂ ਦੀ ਗੱਲ ਸੁਣਨ ਤੋਂ ਬਾਅਦ ਸਾਧੂ ਮਹਾਤਮਾ ਕਹਿੰਦਾ ਹੈ, ਤੁਸੀਂ ਚਾਰਾਂ ਨੇ ਇਹ ਜਾਣਨਾ ਉਚਿਤ ਨਹੀਂ ਸਮਝਿਆ ਉਸ ਅਰਥੀ ਵਿੱਚ ਕੋਈ ਮ੍ਰਿਤਕ ਮਨੁੱਖ ਹੈ ਜੋ ਜੀਵਤ ਹੈ ਜਾਂ ਮ੍ਰਿਤਕ ਹੈ, ਉਹ ਔਰਤ ਹੈ ਜਾਂ ਆਦਮੀ ਹੈ। ਕਿਤੇ ਇਵੇਂ ਤਾਂ ਨਹੀਂ ਕਿਸੇ ਜ਼ਹਿਰੀਲੇ ਪਦਾਰਥ ਨਾਲ ਉਸ ਨੂੰ ਬੇਹੋਸ਼ ਕਰਕੇ ਉਸ ਅਰਥੀ ਵਿੱਚ ਲਪੇਟ ਦਿੱਤਾ ਗਿਆ ਹੋਵੇ। ਤੁਸੀਂ ਉਸ ਨੂੰ ਇਸ਼ਨਾਨ ਘਾਟ ਲੈ ਗਏ, ਉਸ ਦਾ ਸੰਸਕਾਰ ਕਰ ਦਿੱਤਾ। ਇੱਕ ਜਿੰਦਾ ਇਨਸਾਨ ਨੂੰ ਜਲਾਉਣਾ ਇੱਕ ਅਪਰਾਧ ਹੈ। ਇਸ ਅਪਰਾਧ ਦੇ ਲਈ ਤੁਹਾਨੂੰ ਮੌਤ ਤੱਕ ਦੀ ਸਜ਼ਾ ਹੋ ਸਕਦੀ ਹੈ।
ਉਹ ਚਾਰੇ ਗਵਾਹ ਪਹਿਲਾਂ ਹੀ ਵੈਦ ਨੂੰ ਮਿਲੀ ਸਜ਼ਾ ਦੇਖ ਕੇ ਡਰੇ ਸਹਿਮੇ ਹੋਏ ਸੀ। ਜਦੋਂ ਸਾਧੂ ਮਹਾਤਮਾ ਨੇ ਉਹਨਾਂ ਨੂੰ ਆਪਣੇ ਮੂੰਹੋਂ ਮੌਤ ਦੀ ਸਜ਼ਾ ਦੀ ਗੱਲ ਕਹਿੰਦੇ ਸੁਣ ਲਿਆ, ਉਹਨਾਂ ਦੇ ਹੱਥ ਪੈਰ ਸੁੰਨ ਪੈ ਗਏ। ਜਿਵੇਂ ਹੀ ਸਾਧੂ ਮਹਾਤਮਾ ਨੇ ਸੇਠ ਵੱਲ ਦੇਖਿਆ ਤਾਂ ਸੇਠ ਦਾ ਚਿਹਰਾ ਵੀ ਕਾਲਾ ਹੋ ਗਿਆ। ਸਾਧੂ ਨੇ ਸੇਠ ਨੂੰ ਕਿਹਾ, ਸੇਠ ਜੀ, ਤੇਰੇ ਪੰਜੇ ਗਵਾਹਾਂ ਦਾ ਤਾਂ ਪਹਿਲਾਂ ਹੀ ਹਵਾ ਨਿਕਲ ਚੁੱਕੀ ਹੈ। ਹੁਣ ਤੁਸੀਂ ਦੱਸੋ ਕਿ ਕਿਸ ਦੀ ਇੱਛਾ ਦੇ ਵਿਰੁੱਧ ਕਿਸੇ ਦੀ ਇੱਛਾ ਦੇ ਵਿਰੁੱਧ ਉਸ ਦੀ ਪਤਨੀ ਨੂੰ ਆਪਣੇ ਘਰ ਵਿੱਚ ਰੱਖਣਾ ਅਪਰਾਧ ਹੈ ਤੇ ਉਸ ਦੀ ਸਜ਼ਾ ਕੀ ਪਸੰਦ ਕਰੋਗੇ? ਸਾਧੂ ਮਹਾਤਮਾ ਦੀ ਗੱਲ ਸੁਣ ਕੇ ਸੇਠ ਦੇ ਚਿਹਰੇ ਦਾ ਇੱਕਦਮ ਰੰਗ ਬਦਲ ਗਿਆ। ਉਸ ਦੇ ਮੂੰਹੋਂ ਕੋਈ ਵੀ ਗੱਲ ਨਾ ਨਿਕਲ ਸਕੀ। ਰਾਜਾ ਬਣੇ ਸਾਧੂ ਨੇ ਕਿਹਾ, ਇਸ ਤੋਂ ਪਹਿਲਾਂ ਮੈਂ ਤੈਨੂੰ ਦਸ ਸਾਲ ਦੀ ਕਠੋਰ ਸਜ਼ਾ ਦੇਵਾਂ, ਹੁਣ ਵੀ ਸਮਾਂ ਹੈ, ਤੂੰ ਇਸ ਵਣਜਾਰੇ ਦੀ ਪਤਨੀ ਨੂੰ ਦਰਬਾਰ ਵਿੱਚ ਹਾਜ਼ਰ ਕਰ ਦੇ। ਸਜ਼ਾ ਦੇ ਡਰ ਨਾਲ ਸੇਠ ਨੇ ਤੁਰੰਤ ਆਪਣੇ ਸੇਵਕਾਂ ਨੂੰ ਘਰ ਭੇਜਿਆ। ਵਣਜਾਰੇ ਦੀ ਪਤਨੀ ਨੂੰ ਦਰਬਾਰ ਵਿੱਚ ਪੇਸ਼ ਕੀਤਾ। ਸਾਧੂ ਨੇ ਵਣਜਾਰੇ ਨੂੰ ਉਸ ਦੀ ਪਤਨੀ ਸੌਂਪ ਦਿੱਤੀ। ਸੇਠ ਨੂੰ ਝੂਠੀ ਗਵਾਹੀ ਦੇ ਅਪਰਾਧ ਵਿੱਚ ਪੰਜ ਮਹੀਨੇ ਕੈਦ ਦੀ ਸਜ਼ਾ ਸੁਣਾ ਦਿੱਤੀ। ਉਹਨਾਂ ਚਾਰੇ ਗਵਾਹਾਂ ਨੂੰ ਸੌ ਸੌ ਕੋੜੇ ਮਾਰਨ ਦੀ ਸਜ਼ਾ ਦਿੱਤੀ ਗਈ, ਜਿਨ੍ਹਾਂ ਨੇ ਵਣਜਾਰੇ ਦੀ ਪਤਨੀ ਦੇ ਸਰੀਰ ਨੂੰ ਸ਼ਮਸ਼ਾਨ ਘਾਟ ਲੈ ਕੇ ਜਾਂ ਲੈ ਕੇ ਜਾਣ ਤੇ ਸੰਸਕਾਰ ਕਰਨ ਦੀ ਝੂਠੀ ਗਵਾਹੀ ਦਿੱਤੀ ਸੀ। ਸਭ ਕੁਝ ਹੁੰਦਾ ਦੇਖ ਕੇ ਰਾਜਾ ਹੈਰਾਨ ਰਹਿ ਗਿਆ। ਸਾਧੂ ਦੇ ਸਾਹਮਣੇ ਹੱਥ ਜੋੜ ਕੇ ਕਹਿਣ ਲੱਗਾ, ਮਹਾਤਮਾ ਜੀ, ਤੁਸੀਂ ਧੰਨ ਹੋ, ਮੈਨੂੰ ਸਿਖਾ ਦਿੱਤਾ ਕਿ ਨਿਆਂ ਕਿਵੇਂ ਕੀਤਾ ਜਾਂਦਾ ਹੈ। ਰਾਜੇ ਦੀ ਗੱਲ ਸੁਣ ਕੇ ਸਾਧੂ ਮਹਾਤਮਾ ਕਹਿਣ ਲੱਗਾ, ਰਾਜਨ, ਮੇਰੀਆਂ ਤਿੰਨ ਗੱਲਾਂ ਹਮੇਸ਼ਾ ਯਾਦ ਰੱਖਣਾ ਕਿ ਕਦੇ ਵੀ ਆਪਣੀ ਪਤਨੀ ਨੂੰ ਇਹਨਾਂ ਤਿੰਨ ਜਗ੍ਹਾ ਤੇ ਤਿੰਨ ਹਾਲਾਤਾਂ ਵਿੱਚ ਇਕੱਲਾ ਨਹੀਂ ਛੱਡਣਾ ਚਾਹੀਦਾ। ਪਹਿਲੀ ਜਗ੍ਹਾ, ਅਗਰ ਤੁਹਾਡੀ ਪਤਨੀ ਬਿਮਾਰ ਹੋ ਗਈ ਤਾਂ ਇਹੋ ਜਿਹੀ ਹਾਲਤ ਵਿੱਚ ਉਸ ਨੂੰ ਇਕੱਲਾ ਨਹੀਂ ਛੱਡਣਾ ਚਾਹੀਦਾ, ਕਿਉਂਕਿ ਜਦੋਂ ਕੋਈ ਪੁਰਸ਼ ਕਿਸੇ ਇਸਤਰੀ ਨਾਲ ਵਿਆਹ ਕਰਦਾ ਹੈ ਤਾਂ ਉਹ ਉਸ ਨਾਲ ਸੁੱਖ ਦੁੱਖ ਦੋਹਾਂ ਵਿੱਚ ਸਾਥ ਦੇਣ ਦੀ ਗੱਲ ਕਰਦਾ ਹੈ। ਇਸ ਹਿਸਾਬ ਨਾਲ ਬਿਮਾਰੀ ਦੀ ਹਾਲਤ ਵਿੱਚ ਵੀ ਉਸ ਦਾ ਸਾਥ ਦੇਣਾ ਚਾਹੀਦਾ ਹੈ, ਉਸ ਦੀ ਦੇਖਭਾਲ ਕਰਨੀ ਚਾਹੀਦੀ ਹੈ। ਜਿਸ ਤਰ੍ਹਾਂ ਪਤਨੀ ਆਪਣੇ ਪਤੀ ਦੀ ਸੇਵਾ ਕਰਦੀ ਹੈ, ਉਸ ਤਰ੍ਹਾਂ ਪਤੀ ਦਾ ਵੀ ਫਰਜ਼ ਬਣਦਾ ਹੈ ਉਹ ਆਪਣੀ ਪਤਨੀ ਦੀ ਸੇਵਾ ਕਰੇ। ਦੂਸਰੀ ਗੱਲ, ਤੁਹਾ ਜਦੋਂ ਤੁਹਾਡੀ ਪਤਨੀ ਤੇ ਕੋਈ ਝੂਠਾ ਇਲਜ਼ਾਮ ਲੱਗਦਾ ਹੈ, ਇਹੋ ਜਿਹੀ ਸਥਿਤੀ ਵਿੱਚ ਹਮੇਸ਼ਾ ਉਸ ਦੇ ਨਾਲ ਖੜ੍ਹੇ ਹੋਣਾ ਚਾਹੀਦਾ ਹੈ। ਜਦੋਂ ਉਹ ਆਪਣੇ ਮਾਂ-ਪਿਓ ਦਾ ਘਰ ਛੱਡ ਕੇ ਆਪਣੇ ਪਤੀ ਦੇ ਘਰ ਆਉਂਦੀ ਹੈ, ਤਾਂ ਉਹ ਇਹ ਸੋਚਦੀ ਹੈ ਕਿ ਮੇਰਾ ਪਤੀ ਮੇਰੀਆਂ ਭਾਵਨਾਵਾਂ ਨੂੰ ਸਮਝੇਗਾ, ਅਜਿਹੀ ਪਰਿਸਥਿਤੀ ਵਿੱਚ ਮੇਰਾ ਸਾਥ ਦੇਵੇਗਾ। ਇਸ ਲਈ ਦੁਨੀਆ ਵਾਲੇ ਉਸ 'ਤੇ ਝੂਠਾ ਦੋਸ਼ ਲਗਾ ਸਕਦੇ ਨੇ, ਤਾਂ ਆਪਣੇ ਜੀਵਨ ਸਾਥੀ ਦਾ ਸਾਥ ਦੇਣਾ ਇੱਕ ਪਤੀ ਦਾ ਫਰਜ਼ ਹੈ। ਇਸ ਸਮੇਂ ਵਿੱਚ ਵੀ ਉਸ ਨੂੰ ਇਕੱਲਾ ਨਹੀਂ ਛੱਡਣਾ ਚਾਹੀਦਾ। ਤੀਸਰੀ ਗੱਲ ਇਹ ਹੈ ਕਿ ਕੋਈ ਵੀ ਪਤੀ ਆਪਣੀ ਪਤਨੀ ਨੂੰ ਕਿਸੇ ਪਰਾਏ ਪੁਰਸ਼ ਕੋਲ ਕਦੇ ਇਕੱਲਾ ਨਾ ਛੱਡੇ, ਚਾਹੇ ਉਸ ਦਾ ਕੋਈ ਦੋਸਤ, ਮਿੱਤਰ ਜਾਂ ਰਿਸ਼ਤੇਦਾਰ ਜਾਂ ਸਗਾ ਸੰਬੰਧੀ ਹੀ ਕਿਉਂ ਨਾ ਹੋਵੇ। ਕਿਸੇ ਵੀ ਹਾਲਤ ਵਿੱਚ ਉਸ ਨੂੰ ਆਪਣੀ ਆਪਣੀ ਪਤਨੀ ਨੂੰ ਕਿਸੇ ਹੋਰ 'ਤੇ ਵਿਸ਼ਵਾਸ ਕਰਕੇ ਹੋਰ ਪੁਰਸ਼ ਕੋਲ ਇਕੱਲਾ ਨਹੀਂ ਛੱਡਣਾ ਚਾਹੀਦਾ, ਕਿਉਂਕਿ ਅੱਜ ਦੇ ਸਮੇਂ ਵਿੱਚ ਕਿਸੇ ਦਾ ਕੁਝ ਵੀ ਨਹੀਂ ਹੋ ਸਕਦਾ। ਕੌਣ ਕਦੋਂ ਕਿਸ ਵਕਤ ਦਗਾ ਕਰ ਜਾਵੇ। ਇਹ ਇਸ ਲਈ ਭੁੱਲ ਕੇ ਵੀ ਆਪਣੀ ਪਤਨੀ ਨੂੰ ਕਿਸੇ ਪਰਾਏ ਪੁਰਸ਼ ਕੋਲ ਇਕੱਲਾ ਨਹੀਂ ਛੱਡਣਾ ਚਾਹੀਦਾ। ਸੋ ਦੋਸਤੋ, ਮੈਂ ਤੁਹਾਨੂੰ ਇਹ ਕਹਿਣਾ ਚਾਹਾਂਗੀ, ਆਪਾਂ ਹਮੇਸ਼ਾ ਹੀ ਕਹਿੰਦੇ ਹਾਂ ਕਿ ਸਮਾਂ ਬਹੁਤ ਬਦਲ ਚੁੱਕਾ ਹੈ, ਪਰ ਸੱਚ, ਝੂਠ, ਬੇਈਮਾਨੀ, ਗਿਰੀ ਸੋਚ ਵਾਲੇ ਲੋਕ ਪਹਿਲਾਂ ਵੀ ਮੌਜੂਦ ਹੁੰਦੇ ਸੀ। ਬਸ ਫਰਕ ਇਹ ਹੈ ਕਿ ਉਸ ਵਕਤ ਅਜਿਹੀਆਂ ਵਾਰਦਾਤਾਂ ਥੋੜ੍ਹੀਆਂ ਘੱਟ ਸੁਣਨ ਨੂੰ ਮਿਲਦੀਆਂ ਸੀ, ਪਰ ਅੱਜ ਦੇ ਵਕਤ, ਅੱਜ ਦੇ ਸਮੇਂ ਵਿੱਚ ਹਰ ਕਦਮ 'ਤੇ ਅਜਿਹੀਆਂ ਘਟਨਾਵਾਂ ਸੁਣਨ ਨੂੰ ਮਿਲਦੀਆਂ ਹਨ, ਕਿਉਂਕਿ ਜ਼ਮਾਨਾ ਡਿਜੀਟਲ ਹੋ ਚੁੱਕਾ ਹੈ। ਗੱਲ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ 'ਤੇ ਪਹੁੰਚਣ 'ਤੇ ਵਕਤ ਨਹੀਂ ਲੱਗਦਾ। ਸੋ ਦੋਸਤੋ, ਤੁਹਾਨੂੰ ਮੇਰੀ ਇਹ ਕਹਾਣੀ ਸੇਠ ਵਣਜਾਰੇ ਤੇ ਉਸ ਸਾਧੂ ਦੁਆਰਾ ਰਾਜੇ ਨੂੰ ਨਿਆਂ ਕਰਨ ਦੀ ਸਿੱਖਿਆ ਤੇ ਰਾਜੇ ਨੂੰ ਕਹੀਆਂ ਗੱਲਾਂ ਕਿਵੇਂ ਦੀਆਂ ਲੱਗੀਆਂ? ਸੋ ਇਹੋ ਜਿਹੀਆਂ ਹੋਰ ਕਹਾਣੀਆਂ ਨੂੰ ਸੁਣਨ ਦੇ ਲਈ ਆਪਣੀ ਰਾਏ ਜ਼ਰੂਰ ਭੇਜਣਾ, ਇਸ ਕਹਾਣੀ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।